ਹੁਣ ਭਿਆਨਕ ਤੋਂ ਭਿਆਨਕ ਰੋਗ ਲੱਗਿਆ ਹੋਵੇ, ਕਿਸੇ ਵੀ ਪ੍ਰਕਾਰ ਦਾ ਰੋਗ ਹੋਵੇ, ਤਨ ਨੂੰ ਲੱਗਿਆ ਹੋਇਆ, ਹਕੀਮਾਂ ਨੇ, ਡਾਕਟਰਾਂ ਨੇ ਜਵਾਬ ਦੇ ਦਿੱਤਾ ਹੋਵੇ, ਤਾਂ ਕਹਿੰਦੇ ਨੇ ਜਿੱਥੇ ਦਵਾ ਕੰਮ ਨਹੀਂ ਆਉਂਦੀ, ਤਨ ਰੋਗੀ ਹੈ, ਮਨ ਵੀ ਰੋਗੀ ਹੈ। ਜਿੱਥੇ ਤਨ ਤੇ ਰੋਗ ਨੇ, ਉੱਥੇ ਮਨ ਤੇ ਰੋਗ ਨੇ। ਮਨ ਦੇ ਰੋਗ ਕਈ ਕਿਸਮ ਦੇ। ਕਿਸੇ ਨੂੰ ਚਮੜੀ ਰੋਗ ਹੈ, ਕਿਸੇ ਨੂੰ ਉਸ ਦੇ ਨਾਲ ਨਾਲ ਹੋਰ ਭਿਆਨਕ ਰੋਗ ਲੱਗੇ ਨੇ। ਸਾਰੇ ਰੋਗ ਚਮੜੀ ਤੋਂ ਹੀ ਸ਼ੁਰੂ ਹੁੰਦੇ ਨੇ। ਸਰੀਰ ਦੇ ਵਿੱਚ ਜੋ ਖੂਨ ਦਾ ਪ੍ਰਵਾਹ ਚੱਲ ਰਿਹਾ ਹੈ, ਉਸ ਤੋਂ ਹੀ ਸ਼ੁਰੂ ਹੁੰਦੇ ਨੇ। ਅਗਰ ਖੂਨ ਖਰਾਬ ਹੋ ਜਾਏ ਤਾਂ ਸਾਰਾ ਸਰੀਰ ਖਰਾਬ ਹੋ ਜਾਂਦਾ ਹੈ। ਅਗਰ ਖੂਨ ਪਵਿੱਤਰ ਹੈ ਤਾਂ ਸਾਰਾ ਸਰੀਰ ਪਵਿੱਤਰ ਹੈ। ਮਨ ਰੋਗੀ ਹੈ, ਤਨ ਵੀ ਰੋਗੀ ਹੈ। ਮਨ ਦੀ ਖੁਰਾਕ ਸ਼ਬਦ ਹੈ, ਤਨ ਦੀ ਖੁਰਾਕ ਅੱਜ ਕੱਲ੍ਹ ਦਵਾਈਆਂ ਚੱਲ ਪਈਆਂ ਨੇ। ਪਰ ਗੁਰੂ ਬਾਬਾ ਜੀ ਕਹਿੰਦੇ ਨੇ, ਸ਼ਬਦ ਹੀ ਤਨ ਦੀ ਰੋਗਤਾ ਨੂੰ ਅਰੋਗਤਾ 'ਚ ਬਦਲ ਸਕਦਾ ਹੈ। ਸ਼ਬਦ ਦੇ ਵਿੱਚ ਇਤਨੀ ਗੈਬੀ ਸ਼ਕਤੀ ਹੈ। ਜੋ ਸ਼ਬਦ ਆਇਆ ਹੀ ਧੁਰ ਤੋਂ ਹੈ, ਉਸ ਦੇ ਵਿੱਚ ਇਹ ਸ਼ਕਤੀਆਂ ਕਿਉਂ ਨਾ ਹੋਣ। ਜਿਸ ਨੂੰ ਵੀ ਭਿਆਨਕ ਤੋਂ ਭਿਆਨਕ ਰੋਗ ਲੱਗੇ ਨੇ, ਚਾਹੇ ਉਹ ਪੁਰਾਣੇ ਤੋਂ ਪੁਰਾਣਾ ਬੁਖਾਰ ਹੈ, ਪੀਲੀਆ ਹੈ, ਨਜ਼ਲਾ ਹੈ, ਜ਼ੁਕਾਮ ਹੈ, ਚਾਹੇ ਖਾਂਸੀ ਹੈ, ਚਾਹੇ ਕਿਸੇ ਵੀ ਤਰ੍ਹਾਂ ਦੇ ਰੋਗ ਨੇ, ਕਿਸੇ ਵੀ ਤਰ੍ਹਾਂ ਦਾ ਰੋਗ ਹੋਵੇ, ਬੰਦਾ ਰੋਗੀ ਹੋਵੇ, ਡਾਕਟਰਾਂ ਨੇ ਜਵਾਬ ਦੇ ਦਿੱਤਾ ਹੋਵੇ, ਮਨ ਦੇ ਵਿੱਚ, ਤਨ ਦੇ ਵਿੱਚ ਰੋਗ ਰੋਗ ਦਿਨ ਬਾ ਦਿਨ ਵੱਧ ਰਹੇ ਹੋਣ, ਪਰ ਕਿਸੇ ਪਾਸੇ ਕੋਈ ਥਾਂ ਟਿਕਾਣਾ ਨਾ ਲੱਭੇ, ਹਕੀਮਾਂ ਨੇ ਜਵਾਬ ਦੇ ਦਿੱਤਾ ਹੋਵੇ। ਜਿੱਥੇ ਤਨ ਦੇ ਵਿੱਚ ਰੋਗ ਭਿਆਨਕ ਪੈਦਾ ਹੁੰਦੇ ਨੇ, ਉਹ ਤਨ ਦੇ ਰੋਗ ਮਨ ਤੋਂ ਹੀ ਪੈਦਾ ਹੁੰਦੇ ਨੇ। ਜਦ ਮਨ ਰੋਗੀ ਹੋਏਗਾ, ਚਿੰਤਾਵਾਂ ਦੇ ਵਿੱਚ ਨਹੀਂ ਹੋਏਗਾ, ਤਾਂ ਤਨ ਵੀ ਰੋਗ ਰਹਿਤ ਹੋ ਜਾਏਗਾ। ਹੁਣ ਭਿਆਨਕ ਤੋਂ ਭਿਆਨਕ ਰੋਗ ਲੱਗਿਆ ਹੋਵੇ, ਕਿਸੇ ਵੀ ਪ੍ਰਕਾਰ ਦਾ ਰੋਗ ਹੋਵੇ, ਤਨ ਨੂੰ ਲੱਗਿਆ ਹੋਇਆ, ਹਕੀਮਾਂ ਨੇ, ਡਾਕਟਰਾਂ ਨੇ ਜਵਾਬ ਦੇ ਦਿੱਤਾ ਹੋਵੇ, ਤਾਂ ਕਹਿੰਦੇ ਨੇ ਜਿੱਥੇ ਦਵਾ ਕੰਮ ਨਹੀਂ ਆਉਂਦੀ, ਉੱਥੇ ਦੁਆ ਕੰਮ ਆਉਂਦੀ ਹੈ। ਤੇ ਜਿੱਥੇ ਦੁਆ ਕੰਮ ਆ ਜਾਂਦੀ ਹੈ, ਉੱਥੇ ਫਿਰ ਦਵਾ ਦੀ ਜ਼ਰੂਰਤ ਹੀ ਨਹੀਂ ਪੈਂਦੀ। ਤਾਂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ 19ਵੀਂ ਪੌੜੀ ਸ੍ਰੀ ਅਨੰਦ ਸਾਹਿਬ ਦੇ ਵਿੱਚ, ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ, ਤਿਨੀ ਜਨਮ ਜੂਏ ਹਾਰਿਆ, ਇਹੋ ਤਿਸਨਾ ਵੱਡਾ ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ, ਤਿਨੀ ਜਨਮ ਜੂਏ ਹਾਰਿਆ। ਇਹ ਤਿਸਨਾ ਵੱਡਾ ਰੋਗ ਲੱਗਾ, ਮਰਨ ਮਨਹੁ ਵਿਸਾਰਿਆ। ਵੇਦਾ ਮੈਂ ਨਾਮ ਉਤਮ ਸੋ ਸੁਣੇ ਨਾਹੀ, ਫਿਰੇ ਜਿਉ ਬੈਤਾਲਿਆ। ਕਹੇ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ, ਤਿਨੀ ਜਨਮ ਜੂਏ ਹਾਰਿਆ। ਜਿਨ੍ਹਾਂ ਨੇ ਤਨ ਦੇ ਤੇ ਮਨ ਦੇ ਮਗਰ ਲੱਗ ਕੇ ਜਾਂ ਕੁਝ ਹੋਰ ਚਿੰਤਾਵਾਂ ਦੇ ਵਿੱਚ ਪੈ ਕੇ ਤੇ ਬੁਰੇ ਵਿਕਾਰ ਕਰਕੇ ਆਪਣਾ ਤਨ ਰੋਗੀ ਕਰ ਲਿਆ, ਮਨ ਰੋਗੀ ਕਰ ਲਿਆ, ਉਹਨਾਂ ਦਾ ਤਨ ਤੇ ਮਨ ਦੋਵੇਂ ਰੋਗ ਰਹਿਤ ਹੋ ਜਾਣਗੇ, ਉਹ ਅਰੋਗੀ ਹੋ ਜਾਣਗੇ। ਜਿੱਥੇ ਰੋਗ ਦੇ ਨਾਲ ਮਨ ਤੇ ਤਨ ਦਿਨ ਰਾਤ ਸੜ ਰਿਹਾ ਹੈ, ਉੱਥੇ ਅਰੋਗ ਰਹਿਤ ਹੋ ਕੇ ਇਹ ਜੰਗ ਜੋ ਜ਼ਿੰਦਗੀ ਦੀ ਹੈ, ਜਿੱਤ ਜਾਣਗੇ। ਜ਼ਿੰਦਗੀ ਦੀ ਜੰਗ ਉਦੋਂ ਜਿੱਤੀ ਜਾਂਦੀ ਹੈ ਜਦੋਂ ਗੁਰੂ ਬਾਬਾ ਜੀ ਬਾਂਹ ਫੜਦੇ ਨੇ। ਜ਼ਿੰਦਗੀ ਦੀ ਜੰਗ ਉਦੋਂ ਜਿੱਤੀ ਜਾਂਦੀ ਹੈ ਜਦ ਪਰਿਪੂਰਨ ਪਰਮਾਤਮਾ ਦਾ ਹੱਥ ਸਿਰ ਤੇ ਹੋਵੇ। ਉਸ ਤਰ੍ਹਾਂ ਜ਼ਿੰਦਗੀ ਦੀ ਜੰਗ ਨਹੀਂ ਜਿੱਤੀ ਜਾਂਦੀ। ਹਜ਼ਾਰਾਂ ਲੋਕ ਰੋਜ਼ ਮਿਹਨਤ ਮੁਸ਼ੱਕਤ ਕਰਨ ਦੇ ਲਈ ਕਈ ਕਈ ਦਿਨ ਰਾਤ ਨਿਕਲਦੇ ਨੇ, ਪਰਦੇਸਾਂ ਦੇ ਵਿੱਚ ਜਾਂਦੇ ਨੇ, ਦੇਸ਼ਾਂ 'ਚ ਰਹਿੰਦੇ ਨੇ, ਪਰ ਨਹੀਂ ਹੁੰਦਾ। ਜਿਤਨਾ ਚਿਰ ਤੱਕ ਵਕਤ ਤੁਹਾਡੇ ਹੱਕ 'ਚ ਨਹੀਂ ਬੋਲਦਾ, ਮਿਹਨਤ ਮੁਸ਼ੱਕਤ ਵੀ ਨਿਫਲ ਜਾਂਦੀ ਹੈ। ਮਜ਼ਦੂਰ ਤੋਂ ਜ਼ਿਆਦਾ ਮਿਹਨਤ ਕੌਣ ਕਰ ਸਕਦਾ ਹੈ? ਕੋਈ ਵੀ ਨਹੀਂ। ਸੋ ਆਓ, ਤਨ ਰੋਗ ਰਹਿਤ ਹੋਵੇ, ਮਨ ਅਰੋਗੀ ਹੋਵੇ, ਤਾਂ ਪੜ੍ਹ ਲਓ ਸ੍ਰੀ ਅਨੰਦ ਸਾਹਿਬ ਦੀ ਬਾਣੀ। ਇਸ ਦਾ ਤਕਰੀਬਨ 108 ਵਾਰ ਜਾਪ ਕਰਨਾ, 18 ਦਿਨਾਂ ਦੇ ਵਿੱਚ ਕਰ ਲਓ। ਇਹੀ ਇੱਛਾ ਰੱਖ ਕੇ ਕਰੋ, ਮਹਾਰਾਜ, ਇਹ ਤੁਹਾਡੀ ਬਾਣੀ ਰੋਗਾਂ ਤੋਂ ਮੁਕਤ ਕਰਾਉਂਦੀ ਹੈ ਤੇ ਮੈਂ ਵੀ ਰੋਗੀ ਹਾਂ ਤੇ ਮੇਰਾ ਰੋਗ ਕੱਟ ਦਿਓ, ਮੈਨੂੰ ਰੋਗ ਰਹਿਤ ਕਰ ਦਿਓ। ਤੇ ਦੇਹ ਅਰੋਗਤਾ ਹੋਵੇ, ਮਨ ਵੀ ਅਰੋਗਤਾ ਹੋਵੇ, ਤੇ ਮੈਂ ਤੁਹਾਡੇ ਦੁਆਰੇ ਆਇਆ। ਤੇ ਇਹ ਸ੍ਰੀ ਅਨੰਦ ਸਾਹਿਬ ਦੀ ਬਾਣੀ ਪੂਰਾ ਪਾਠ ਕਰਨਾ ਹੈ 108 ਵਾਰ 18 ਦਿਨ, ਤੇ ਇਹੀ ਇੱਛਾ ਰੱਖ ਕੇ ਕਰੋ। ਲਾਗੇ ਪਾਣੀ ਦਾ ਗਲਾਸ ਰੱਖ ਲਓ ਤੇ ਤੁਹਾਡਾ ਤਨ ਤੇ ਮਨ ਅਰੋਗੀ ਹੋ ਜਾਏਗਾ, ਰੋਗ ਤੋਂ ਰਹਿਤ ਹੋ ਜਾਏਗਾ ਤੇ ਤੁਹਾਡਾ ਮਨ ਤੇ ਤਨ ਨਿਰਮਲ ਹੋ ਕੇ ਇੱਥੋਂ ਜ਼ਿੰਦਗੀ ਦੀ ਜੰਗ ਜਿੱਤ ਜਾਏਗਾ। ਸੋ ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਇਹ 19ਵੀਂ ਪੌੜੀ ਦਾ ਮਹਾਤਮ ਤੁਹਾਡੇ ਅੱਗੇ ਰੱਖਿਆ ਹੈ। ਜੀਉ ਨਿਰਮਲ ਬਾਹਰੋਂ ਨਿਰਮਲ, ਜੀਉ ਮੈਲੇ ਬਾਹਰੋਂ ਨਿਰਮਲ। ਬਾਹਰੋਂ ਨਿਰਮਲ ਜੀਉ ਤਾਂ ਮੈਲੇ, ਤਿਨੀ ਜਨਮ ਜੂਏ ਹਾਰਿਆ। ਇਹੋ ਤਿਸਨਾ, ਇਹ ਤਿਸਨਾ। ਸੋ ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ ਸਾਰੇ।